ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਆਰਗੇਨਾਈਜ਼ ਕ੍ਰਾਈਮ ਤੇ ਡਰੱਗਸ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ ਹੈ। ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਜਿਹੜੇ ਜਿੰਨੇ ਵੀ ਨਟੋਰੀਅਸ ਕ੍ਰਿਮੀਨਲ ਨੇ ਕਾਫੀ ਗੈਂਗ ਬਸਟ ਕੀਤੇ ਗਏ ਨੇ ਉਸ ਤੋਂ ਇਲਾਵਾ ਆਰਮਜ਼ ਦੀ ਰਿਕਵਰੀ, ਡਰੱਗਸ ਦੀ ਰਿਕਵਰੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਉਸੇ ਲੜੀ ਦੇ ਸਹਤ ਜਿਹੜਾ ਸ਼ਿਵਮ ਐਲੀਅਸ ਬਬਲੂ ਕੁਝ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ ਸੀ ਫੜਿਆ ਗਿਆ ਸੀ ਇਹਨਾਂ ਦੇ ਗੈਂਗ ਤੋਂ 6 ਬੰਦੇ 6 ਆਪਣੇ 4 ਬੰਦੇ ਸੀਗੇ ਹੋਰ ਇਸ ਤੋਂ ਇਲਾਵਾ ਤੇ ਛੇ ਪਿਸਟਲ ਤੇ ਰਾਉਂਡਸ ਫੜੇ ਗਏ ਸੀ ਨਾ ਤੋਂ ਉਹਦੇ ਵਿੱਚ ਇਹ ਜਿਹੜਾ ਸ਼ਿਵਮ ਹੈ ਇਹਦੇ ਪਿਛੋਕੜ ਤੇ ਬੜੀ ਸਸਟੇਨ ਚੱਲੀ ਕਿਉਂਕਿ ਇਹਨੇ ਪਹਿਲਾਂ ਵੀ ਤੁਹਾਨੂੰ ਪਤਾ ਇੰਟਰ ਸਟੇਟ ਇਹ ਨੋਟੋਰੀਅਸ ਕ੍ਰਿਮੀਨਲ ਹੈ ਤੇ ਉਹਦੀ ਪਿਛੋਕੜ 'ਚ ਇਥੇ ਵੇਰਕੇ ਏਰੀਏ 'ਚ ਸਾਡੀ ਸੀਆਈਏ ਦੀ ਪਾਰਟੀ ਆਈ ਸੀ ਕਿਉਂਕਿ ਇਹਨੇ ਕਿਹਾ ਸੀ ਵੀ ਪਿਸਟਲ ਮੈਂ ਉੱਥੇ ਵਿਛਾਇਆ ਹੋਇਆ ਜਦੋਂ ਸਾਰੀ ਰਿਕਵਰੀ ਵਾਲਾ ਜਿਹੜੇ ਫਾਰਮੈਲਟੀ ਕੰਪਲੀਟ ਕੀਤੀ ਗਈ ਉਸ ਤੋਂ ਬਾਅਦ ਇਹਨੇ ਗੱਲ ਕੀਤੀ ਕਿ ਮੈਂ ਵਾਸ਼ਰੂਮ ਜਾਣਾ ਸੀਗਾ ਤੇ ਸਾਡਾ ਜਿਹੜਾ ਪ੍ਰਭਜੋਤ ਸੀਨੀਅਰ ਕਨਸਟੇਬਲ ਹੈ ਕਿਉਂਕਿ ਜਿਹੜਾ ਦੋਸ਼ੀ ਹੈ ਵੀ 6 ਫੁੱਟ ਪਲੱਸ ਹੈ ਤੇ ਹੈਲਦੀ ਵੀ ਹੈ ਉਹ ਪ੍ਰਭਜੋਤ ਦੇ ਨਾਲ ਖੜਾ ਸੀਗਾ ਤੇ ਇਹਨੇ ਉਹਦਾ ਪਿਸਤੌਲ ਨੂੰ ਹੱਥ ਪਾਇਆ ਇਹ ਗੁੱਥਮ-ਗੁੱਥਾ ਹੋ ਗਿਆ ਆਪਸ ਵਿੱਚ ਇਹਨੇ ਦੇ ਵਿੱਚ ਉਹ ਖਿੱਚ ਰਿਆ ਸੀ ਇਹਨੂੰ ਕਿਉਂਕਿ ਹੈਂਡਕਫ ਵਗੈਰਾ ਹੋਇਆ ਹੋਇਆ ਸੀਗਾ ਤੇ ਕੇਵਲ ਕ੍ਰਿਸ਼ਨ ਐਸਆਈ ਨੇ ਦੇਖਿਆ ਜਦੋਂ ਮੌਕੇ ਤੇ ਵੀ ਕਿਤੇ ਵੱਡੀ ਪ੍ਰੋਬਲਮ ਨਾ ਆ ਜਾਏ ਉਹਨੇ ਆਪਣੇ 9mm ਪਿਸਤਲ ਜਿਹੜਾ ਸਰਕਾਰੀ ਉਹ ਚੋਂ ਰਾਉਂਡ ਚਲਾਇਆ ਕਿਉਂਕਿ ਇਹਦੇ ਲਾਤੇ ਲੱਗੀ ਵੁਰਦਾਇ ਜ਼ਖਮੀ ਹੋ ਗਿਆ ਇਹਨੂੰ ਸਿਵਲ ਹਸਪਤਲ ਅੰਦਰ ਕਰਾਇਆ ਗਿਆ ਬੇਸਿਕਲੀ ਇਹ ਜਿਹੜਾ ਜੇ ਮੈਂ ਤੁਹਾਨੂੰ ਯਾਦ ਕਰਾਵਾਂ ਕਿ ਪ੍ਰਾਣਾ ਨਟੋਰੀਅਸ ਕ੍ਰਿਮੀਨਲ ਜਿਹਨੇ ਪਹਿਲਾਂ ਵੀ ਮੈਂ ਤੁਹਾਨੂੰ ਨਾਲ ਸ਼ੇਅਰ ਕੀਤਾ ਹੈ ਦੋ ਮਰਡਰ ਪਲਾਨ ਕੀਤੇ ਹੋਏ ਸੀ ਆਪਣੇ ਰਾਈਵਲ ਕ੍ਰਿਮੀਨਲਸ ਦੇ ਔਰ ਜਿਹੜਾ ਇੰਦੌਰ ਤੇ ਹੋਰ ਅਲੱਗ-ਅਲੱਗ ਛਾਟਾ ਸੌਧਰ ਅੰਮ੍ਰਿਤਸਰ ਦੇ ਵਿੱਚ ਇਹਦੇ ਆਰਮਡ ਜੈਕ ਦੇ ਪ੍ਰਾਣਾ ਇਹ ਮੁਕਦਮੇ ਦਰਜ ਨੇ ਇਹ ਆਪਣਾ ਗੈਂਗ ਬਣਾ ਕੇ ਹੁਣੇ ਸੁਪਰਮੇਸੀ ਕੈਮ ਕਰਨਾ ਚਾਹੁੰਦਾ ਸੀ ਸੋ ਇਹ ਮਾ ਅੱਛੀ ਸਫਲਤਾ ਪਹਿਲਾਂ ਹੀ ਮਿਲੀ ਸੀ 6 ਪਿਸਟਲ ਇਹ ਆਪਾਂ ਦੇਖੀਏ ਤਾਂ ਇੱਕੋ ਗੈਂਗ ਤੋਂ ਮਿਲਨੇ ਥੈਟ ਮੀਨਸ ਫਾਇਰ ਪਾਵਰ ਵੀ ਇਹਨਾਂ ਕੋ ਕਾਫੀ ਸੀਗੀ ਤੋਂ ਮੈਂ ਇਹਦੇ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਸਾਡੀ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਅਗੇਂਸਟ ਔਰ ਡਰੱਗਜ਼ ਦੇ ਅਗੇਂਸਟ ਜਿਹੜੀ ਝੰਗ ਹੈ ਉਹ ਇਦਾਂ ਹੀ ਜਾਰੀ ਰਹੇਗੀ ਔਰ ਮੈਨੂੰ ਮਾਣ ਹੈ ਆਪਣੀ ਸਾਰੀ ਟੀਮ ਤੇ ਜਿਸ ਡੀਸੀਪੀ ਰਵਿੰਦਰਪਾਲ ਜੀ ਸਾਡੇ ਏਡੀਸੀਪੀ ਜਗਵਿੰਦਰ ਜੀ ਏਸੀਪੀ ਹਰਮਿੰਦਰ ਜੀ ਔਰ ਇਨਸਪੈਕਟਰ ਮੋਲਕ ਇਹਨਾਂ ਦੀ ਟੀਮ ਹਮੇਸ਼ਾ ਲਗਾਤਾਰ ਅੱਛਾ ਕੰਮ ਕਰਦੇ ਨੇ ਔਰ ਸਾਨੂੰ ਫਖਰ ਹੈ ਕਿ ਇਹ ਸਾਰੇ ਆਫਸਰਸ ਇੰਨੀ ਮਿਹਨਤ ਕਰ ਰਹੇ